ਤੁਹਾਡਾ ਕਿਸ ਤਰ੍ਹਾਂ ਦੇਖ ਲਓ ਤੁਹਾਡੇ ਖੇਤ ਦੇ ਵਿੱਚ ਅੱਜ ਦੇਖਿਆ ਸੀ ਲੰਘਰੇ ਸੀਗੇ ਕਿ ਪੰਛੀ ਨੇ ਜਿਹੜੇ ਬੜੇ ਚਹਿਕ ਮਹਿਕ ਕਰ ਰਹੇ ਨੇ ਕਿ ਕਾਰਨ ਕੀ ਹੈ ਕੱਲੇ ਤੁਹਾਡੇ ਖੇਤ ਦੇ ਵਿੱਚ ਐਨੇ ਪੰਛੀ ਜਿਹੜੇ ਜਿਹੜੇ ਚਹਿਕ ਮਹਿਕ ਕਰ ਰਹੇ ਨੇ ਤੁਸੀਂ ਸਾਡੇ ਖੇਤ ਚ ਰੁਕੇ ਤੇ ਮੈਨੂੰ ਬੜਾ ਵਧੀਆ ਲੱਗਿਆ ਤੁਸੀਂ ਵੀ ਕੁਦਰਤ ਦਾ ਨਜ਼ਾਰਾ ਦੇਖਿਆ ਇਹ ਅਸਲ ਦੇ ਵਿੱਚ ਮੈਂ ਬਾਜਰੀ ਦੀ ਫਸਲ ਬੀਜੀ ਸੀ ਪੰਜ ਕਨਾਲ ਜ਼ਮੀਨ ਦੇ ਵਿੱਚ ਪੰਛੀਆਂ ਨੂੰ ਬਾਜਰਾ ਪਾਉਣ ਦੇ ਲਈ ਕਿ ਆਪਾਂ ਇੱਥੋਂ ਪਗਾ ਕੇ ਪੰਛੀਆਂ ਨੂੰ ਬਾਜਰਾ ਪਾਵਾਂਗੇ ਪਰ ਤੁਸੀਂ ਦੇਖ ਲਿਆ ਹੁਣ ਅੱਜ ਨੇਚਰਲ ਇੱਥੇ ਪੈਰਟ ਚਿੜੀਆਂ ਉਹ ਸਾਰੀਆਂ ਪ੍ਰਜਾਤੀਆਂ ਪੰਛੀਆਂ ਦੀਆਂ ਕੁਦਰਤੀ ਤਰੀਕੇ ਨਾਲ ਨੇਚਰਲੀ ਜਿਹੜਾ ਫੂਡ ਲੈ ਰਹੀਆਂ ਨੇ ਕਿ ਨਾ ਬਾਗ ਦੇ ਸਿੱਟਿਆਂ ਤੇ ਬੈਠ ਬੈਠ ਕੇ ਉਹ ਪੰਛੀ ਨੇ ਜਿਹੜੇ ਬਾਜਰਾ ਖਾ ਰਹੇ ਨੇਗੇ ਹਜ਼ਾਰਾਂ ਦੀ ਗਿਣਤੀ ਚ ਪੈਰਟ ਚਿੜੀਆਂ ਹਰ ਰੋਜ਼ ਸਵੇਰੇ ਸ਼ਾਮ ਇੱਥੇ ਇਸ ਤਰੀ ਪੰਛੀ ਦੀ ਚਹਿਚਹਾਟ ਤੋਂ ਦੇਖਣ ਨੂੰ ਮਿਲੂਗੀ ਸੋ ਮੇਰੇ ਪਿਤਾ ਜੀ ਪੰਛੀਆਂ ਦੇ ਲਈ ਸਰਦੀਆਂ ਦੇ ਵਿੱਚ ਜਿਹੜਾ ਹੈਗਾ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਨਾਲਲੇ ਪਿੰਡਾਂ ਦੇ ਵਿੱਚ ਵੀ ਜਾ ਕੇ ਅਨਾਜ ਵੰਡੀਆਂ ਤੇ ਧਰਮਕਸਾਨਾਂ ਦੇ ਵਿੱਚ ਪੰਛੀਆਂ ਨੂੰ ਸਰਦੀਆਂ ਚ ਬਾਜਰਾ ਪਾਉਂਦੇ ਹੁੰਦੇ ਸੀਗੇ ਸੋ ਇਸ ਵਾਰ ਮਾਰਚ ਦੇ ਵਿੱਚ ਮੇਰੇ ਪਿਤਾ ਜੀ ਸਵਰਗਵਾਸ ਹੋ ਤੇ ਮੈਂ ਸੋਚਿਆ ਕਿਉਂ ਨਾ ਆਪਾਂ ਆਪ ਹੀ ਬਾਜਰਾ ਬੀਜੀਏ ਪੰਛੀਆਂ ਦੇ ਲਈ ਪੰਛੀ ਪਿਆਰਿਆਂ ਦੇ ਲਈ ਸੋ ਫਿਰੇ ਮੈਂ ਬਾਜਰਾ ਬੀਜਿਆ ਪਹਿਲੇ ਸਮਿਆਂ ਦੇ ਵਿੱਚ ਸਾਡੇ ਜਿਹੜੀ ਕਣਕ ਤੇ ਝੋਨਾ ਸਾਡੀ ਡਾਈਟ ਨਹੀਂ ਸੀਗੀ ਮਨੁੱਖ ਦੀ ਪੰਜਾਬੀਆਂ ਦੀ ਖਾਸ ਕਰਕੇ ਸਾਡੇ ਜਵਾਰ ਬਾਜਰਾ ਮੱਕੀ ਛੋਲੇ ਇਹਦੀ ਰੋਟੀ ਖਾਂਦੇ ਹੁੰਦੇ ਸੀ ਹੁਣ ਤੁਸੀਂ ਦੇਖ ਲਓ ਦੂਰ ਦੂਰ ਤੱਕ ਇੱਥੋਂ 15 20 ਕਿਲੋਮੀਟਰ ਤੱਕ ਜਿਸ ਸਾਢੇ ਵੀ ਦੇਖੋਗੇ ਕੋਈ ਬਾਜਰੇ ਦੀ ਫਸਲ ਪੱਕਣ ਵਾਲਾ ਬਾਜਰਾ ਨਹੀਂ ਕੋਈ ਬੀਜਦਾ ਹੈਗਾ ਸੋ ਮੈਂ ਸੰਕਲਪ ਲਿਆ ਵੀ ਮੈਂ ਹਰ ਸਾਲ ਇੰਨਾ ਰਕਬਾ ਜਿਹੜਾ ਹੈਗਾ ਪੰਛੀ ਪਿਆਰਿਆਂ ਦੇ ਲਈ ਕੁਦਰਤ ਦੇ ਲਈ ਜਿਹੜਾ ਬਾਜਰੇ ਦਾ ਬੀਜਿਆ ਕਰੂੰਗਾ ਸਾਲ 'ਚ ਦੋ ਵਾਰ ਆਪਾਂ ਇਹਦੀ ਬਾਜਰੇ ਦੀ ਕਾਸਤ ਕਰਿਆ ਕਰਾਂਗੇ ਤਾਂ ਕਿ ਪੰਛੀ ਕੁਦਰਤੀ ਤਰੀਕੇ ਨਾਲ ਨੇਚਰਲੀ ਇਹਦੇ ਸਿੱਟਿਆਂ ਦੇ ਉੱਪਰ ਬਹਿ ਕੇ ਇਹਦੇ ਤੋਂ ਫੂਡ ਲੈ ਸਕਣ ਕੀ ਤੁਸੀਂ ਜਿਹੜਾ ਬਾਜਰਾ ਫਿਰ ਪਕਾ ਕੇ ਪੰਛੀ ਨੂੰ ਪਾ ਕੇ ਆ ਪੰਛੀਆਂ ਨੂੰ ਖਾਣ ਲਈ ਬੀਜਿਆ ਸੀਗਾ ਪਰ ਕੁਦਰਤੀ ਤੁਸੀਂ ਦੇਖ ਲਓ ਆਪਣੇ ਪੰਛੀ ਇੱਥੇ ਪੱਕਣ ਤੋਂ ਪਹਿਲਾਂ ਹੀ ਆ ਗਏ ਹੁਣ ਬਾਜਰੇ ਸਿੱਟਿਆਂ ਦੇ ਵਿੱਚ ਜਿਹੜਾ ਕੱਚਾ ਬਾਜਰਾ ਉਹਨੂੰ ਵੱਖ-ਵੱਖ ਪ੍ਰਜਾਤੀਆਂ ਪੈਰਟ ਬਹੁਤ ਜ਼ਿਆਦਾ ਖਾਂ ਚਿੜੀਆਂ ਪੈਰਟ ਇਹਨੂੰ ਖਾ ਰਹੇ ਨੇ ਬਹੁਤ ਚੰਗਾ ਲੱਗਦਾ ਮਨ ਨੂੰ ਸਕੂਨ ਮਿਲਦਾ ਲੋਕ ਖੜ ਖੜ ਕੇ ਦੇਖਦੇ ਨੇ ਮੇਰੇ ਇੰਨੇ ਪੈਰਟ ਇੱਥੇ ਕਿੱਥੋਂ ਆ ਗਏ ਇੰਨੇ ਚਿੜੀਆਂ ਕਿੱਥੋਂ ਆ ਗਏ ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਕਿ ਦੱਸਿਆ ਕਿ ਪੰਛੀਆਂ ਨੂੰ ਪਾਣ ਦੇ ਲਈ ਜਾਣਾ ਸੀਗਾ ਪਰ ਪ੍ਰੰਤੂ ਪੰਛੀ ਨੇ ਜਿਹੜੇ ਖੁਦ ਚੱਲ ਕੇ ਮੈਂ ਮੇਰੇ ਮੈਂ ਮੇਰੇ ਪਿਤਾ ਜੀ ਦੀ ਪਰੰਪਰਾ ਨੂੰ ਅੱਗੇ ਲੈ ਕੇ ਜਾਣਾ ਸੀ ਜਿਸ ਤਰ੍ਹਾਂ ਮੇਰੇ ਪਿਤਾ ਜੀ ਪਿਛਲੇ 20-25 ਸਾਲ ਤੋਂ ਵੱਡੀ ਤਦਾਦ ਚ ਬਾਜਰਾ ਮੂੰਗਾ ਕੇ ਸਰਦਾਂ ਦੇ ਵਿੱਚ ਵੱਖ-ਵੱਖ ਪਿੰਡਾਂ ਚ ਭੇਜਦੇ ਸੀ ਡੇਰਾਂ ਚ ਹੋਰ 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 ਥਾਵਾਂ ਤੇ ਉਮੀ ਮੈਂ ਇਹ ਬਾਜਰਾ ਖੁਦ ਹੀ ਬੀਜ ਲਿਆ ਸੀ ਪਰ ਮੈਨੂੰ ਲੱਗਦਾ ਨਹੀਂ ਇਹ ਬਾਜਰਾ ਹੁਣ ਪੱਕੂਗਾ ਇਹ ਪੰਛੀ ਇਹਨੇ ਇੱਦਾਂ ਹੀ ਖਾ ਲੈ ਬਹੁਤ ਖੁਸ਼ੀ ਮਿਲਦੀ ਆ ਦੁਬਾਰਾ ਫਿਰ ਆਪਾਂ ਇਹਨੂੰ ਦੋ ਵਾਰ ਸਾਲ ਦੇ ਵਿੱਚ ਬਜਰਾ ਬੀਜਿਆ ਕਰਦੇ ਹਾਂ। ਇੰਨੀ ਕਿੰਨੀਆਂ ਤਦਾਦ ਦੇ ਵਿੱਚ ਜਿਹੜੇ ਪੈਰਟ ਜਾਂ ਚਿੜੀਆਂ ਹੋਰ ਪ੍ਰਜਾਤੀ ਇੱਥੇ ਆਉਂਦੇ। ਬਹੁਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਬਹੁਤ ਦੇਖ ਦੇਖ ਜਾਂਦੇ ਨੇ ਵੀਡੀਓ ਬਣਾ ਬਣਾ ਕੇ ਲੈ ਕੇ ਜਾਂਦੇ ਨੇ ਪੰਛੀ ਦਾ। ਇੰਨੇ ਪੈਰਟ ਕਿਸੇ ਨੇ ਇੱਕ ਥਾਂ 'ਤੇ ਕਦੇ ਦੇਖੀ ਨਹੀਂ ਸੀਗੇ। ਬਿਲਕੁਲ ਜੀ ਸਵੇਰੇ ਸ਼ਾਮ ਸਾਰਾ ਦਿਨ ਜਿਹੜੀ ਚਹਿਚਾਹਟ ਆ ਪੰਛੀ ਦੀ ਲੱਗੀ ਰਹਿੰਦੀ ਆ ਕਿਉਂਕਿ ਪੰਛੀ ਸਾਨੂੰ ਦੇਖਣ ਨੂੰ ਨਹੀਂ ਮਿਲਦੇ। ਲੋਪ ਹੋ ਗਏ ਜਿਹੜੀਆਂ ਸਾਡੀਆਂ ਪੁਰਾਤਨ ਫਸਲਾਂ ਸੀ। ਜਿਹੜੀਆਂ ਪਹਿਲੇ ਸਮੇਂ 'ਚ ਅਸੀਂ ਬੀਜਦੇ ਸੀਗੇ ਜਵਾਰ ਮੱਕੀ ਛੋਲੇ ਮੂੰਗੀ ਪਹਿਲਾਂ ਬਹੁਤ ਸਾਰੀਆਂ ਫਸਲਾਂ 15 ਤੋਂ ਵੱਧ ਫਸਲਾਂ ਬੀਜੀਆਂ ਜਾਂਦੀਆਂ ਸੀ ਪਰ ਹੁਣ ਸਾਡਾ ਜਿਹੜਾ ਸਿਰਫ ਅਸੀਂ ਕਣਕ ਝੋਨਾ ਬੀਜਣ ਲੱਗ ਗਏ ਪਰ ਇਹ ਮਨੁੱਖ ਨੂੰ ਸਾਰੇ ਲੋਕਾਂ ਨੂੰ ਜਿਨ੍ਹਾਂ ਕੋਲੇ ਜ਼ਮੀਨਾਂ ਹੈਗੀਆਂ 20 20 ਕਿੱਲੇ 10 10 15 20 ਬਹੁਤ ਲੋਕਾਂ ਕੋਲ ਵੱਧ ਵੀ ਜ਼ਮੀਨਾਂ ਹੈ ਤਾਂ ਮੰਗ ਨੂੰ ਕਪੀਲ ਲਿਖ ਕੇ ਬੇਨਤੀ ਕਰੂ ਮੈਸੇਜ ਵੀ ਇਕ ਨਵੇਂ ਕਰੂਗਾ ਜੇ ਤੋ ਡੇਰਾ ਹੀ ਤੁਸੀਂ ਰੁਕਿਓ ਇੱਥੇ ਵੀ ਸਾਰੇ ਲੋਕ ਥੋੜਾ ਥੋੜਾ ਥਾਂ ਇੱਕ ਇੱਕ ਕਿਹੜਾ ਐਦਾਂ ਦੇ ਮੱਕੀ ਬਾਜਰਾ ਆਪਣੇ ਖੇਤਾਂ 'ਚ ਬੀਜਿਆ ਕਰੋ ਤਾਂ ਕਿ ਸਾਡਾ ਜਿਹੜੀ ਕੁਦਰਤ ਆ ਇਹੀ ਕੁਦਰਤ ਆ ਸਾਡਾ ਆਲਾ ਦਵ ਇਹ ਜਿਹੜੇ ਪੱਤੇ ਨੇ ਪੇੜ ਪੌਦੇ ਨੇ ਬਲਸਪਤੀ ਆ ਜੀਵ ਜੰਤੂ ਨੇ ਦੇਖੋ ਕਿੰਨੇ ਸੋਹਣੇ ਲੱਗਦੇ ਨੇ ਤੁਸੀਂ ਦੇਖਿਆ ਪੈਰਟ ਫਿਰ ਦੇ ਚਿੜੀਆਂ ਬੋਲਦੀਆਂ ਨੇ ਮਿੱਠੇ ਮਿੱਠੇ ਬੋਲ ਸਕੂਨ ਮਿਲਦਾ ਮਨ ਨੂੰ ਜੇ ਤੁਸੀਂ ਵੀ ਚਾਹੋ ਤੁਹਾਡੇ ਖੇਤਾਂ ਚ ਪਿੰਡਾਂ ਚ ਘਰਾਂ ਦੇ ਨੇੜੇ ਇਦਾਂ ਸਾਡੇ ਪੰਛੀ ਰਹਿਣ ਪੰਛੀ ਆਉਣ ਤਾਂ ਥੋੜੇ ਥੋੜੇ ਥਾਵਾਂ ਇਦਾਂ ਦੀ ਤੁਸੀਂ ਵਿਰਾਸਤੀ ਫਸਲਾਂ ਵੀ ਸਾਨੂੰ ਬੀਜਣੀਆਂ ਚਾਹੀਦੀਆਂ ਹਾਂ ਹਾਂ